ਦੇਸ਼ ਦੇ ਵਿੱਚ ਟੈਨਸ਼ਨ ਦਾ ਮਾਹੌਲ ਹੈ, ਖਬਰਾਂ ਜੋ ਆ ਰਹੀਆਂ ਉਹ ਜ਼ਮੀਨੀ ਹਕੀਕਤ ਨਹੀਂ ਹੈ। ਬਾਰਡਰ ਤੇ ਪਹੁੰਚੇ ਹਾਂ, Hussainiwala ਬਾਰਡਰ ਤੇ ਆ, ਰਿਟਰੀਟ ਸੈਰੇਮਨੀ ਹੋਈ ਹੈ। Pakistan ਵਾਲੇ ਪਾਸੋਂ Pakistan ਦੇ ਲੋਕ ਜਿਹੜੇ ਸੀ ਨਾਅਰੇ ਲਾ ਰਹੇ ਸੀ, ਇੰਡੀਆ ਦੇ ਵਿੱਚ ਇੰਡੀਆ ਦੇ ਲੋਕ ਨਾਅਰੇ ਲਾ ਰਹੇ ਸੀ। ਕੀ ਕਿਸ ਤਰ੍ਹਾਂ ਦਾ ਮਾਹੌਲ ਸੀਗਾ ਜੀ ਉੱਥੇ?
ਮਾਹੌਲ ਤਾਂ ਦੇਖਿਆ ਜਾਵੇ ਤੇ ਆਪਣੀ ਜੋ ਨੁਕਸਾਨ ਹੋਇਆ ਉਸ ਦੇ ਮੁਤਾਬਕ ਇਹ ਝੰਡੇ ਨਹੀਂ ਚੜ੍ਹਨੇ ਚਾਹੀਦੇ, ਕਿਉਂਕਿ ਆਪਣਾ ਜਿਹੜਾ ਉਹ ਪਿੱਠ ਪਿੱਛੇ ਵਾਰ ਕਰਦਾ ਹੈ ਅਤੇ ਇਹ ਆਪਣੇ ਉਹਨਾਂ ਦੇ ਸਾਹਮਣੇ ਜਾ ਕੇ ਪਰੇਡ ਕਰਦੇ ਆ, ਉਹ ਬਹੁਤ ਵੱਡੀ ਵਧੀਆ ਗੱਲ ਆ। ਲੇਕਿਨ ਜਿਹੜੀ ਸਾਡੇ ਵਿੱਚ ਮਾਹੌਲ ਬਣਿਆ ਹੋਇਆ ਉਹ ਸ਼ਾਂਤੀਪੂਰਵਕ ਨਹੀਂ ਹੈਗਾ। Pakistan ਨੂੰ ਉਹ ਆਪਣੀ ਆਪਣੀ ਵੱਲੋਂ ਕਹੀ ਜਾਂਦੇ ਆ ਕਿ ਸਾਡਾ Pakistan ਜਿੰਦਾਬਾਦ ਜਿੰਦਾਬਾਦ, ਇੱਧਰੋਂ ਸਾਡੇ ਹਿੰਦੁਸਤਾਨ ਦੇ ਲਗਾ ਰਹੇ ਨਾਅਰੇ ਇਨਕਲਾਬ ਜਿੰਦਾਬਾਦ। ਲੇਕਿਨ ਦੇਖਿਆ ਜਾਵੇ ਤਾਂ ਕੌਣ ਜਿੰਦਾਬਾਦ ਹੈ? Pakistan ਇੱਧਰ ਵਾਰ ਕਰਦਾ ਹੈ ਅਤੇ ਇੱਧਰ ਦੇ ਲੋਕ ਉਹਨਾਂ ਨੂੰ ਕੁਛ ਨਹੀਂ ਜਵਾਬ ਦਿੰਦੇ। ਸਰਕਾਰ ਕੀ ਕਰਦੀ ਹੈ? ਕੁਛ ਨਹੀਂ ਕਰਦੀ।
ਤੁਹਾਨੂੰ ਕੀ ਲੱਗਦਾ, ਨਫ਼ਰਤ ਹੋਣੀ ਚਾਹੀਦੀ ਹੈ, ਪਿਆਰ ਹੋਣਾ ਚਾਹੀਦਾ ਹੈ?
ਦੇਖੋ, ਜੇਕਰ ਅਗਲਾ ਜਵਾਬ ਇੱਕ ਪੱਥਰ ਮਾਰਦਾ ਤਾਂ ਸਾਨੂੰ ਚਾਰ ਪੱਥਰ ਮਾਰ ਕੇ ਦੇਣਾ ਚਾਹੀਦਾ। ਮੇਰੇ
ਪਰ ਅਸੀਂ ਤਾਂ ਸਾਡੇ ਮੁਲਕ 'ਚ ਕਿਹਾ ਜਾਂਦਾ ਹੈ ਕਿ ਇੱਕ ਥੱਪੜ ਮਾਰੇ ਅਸੀਂ ਦੂਜੀ ਗੱਲ ਅੱਗੇ ਕਰ ਦਿੰਦੇ ਹਾਂ ਕਿ ਤੂੰ ਦੂਜੇ ਤੇ ਵੀ ਮਾਰ ਲੈ।
ਨਹੀਂ, ਇਹ ਗਲਤ ਗੱਲ ਹੈ। ਕਦੀ ਵੀ ਪਹਿਲ ਕਰੋ ਨਾ, ਦੂਲ ਛੱਡੋ ਨਾ, ਕਿਉਂਕਿ ਪਹਿਲ ਅਸੀਂ ਕੀਤੀ ਨਹੀਂ, ਦੂਲ ਅਸੀਂ ਕਰਨੀ ਸਿੱਖੀ ਨਹੀਂ। Pakistan ਨੇ ਪਿੱਠ ਪਿੱਛੇ ਵਾਰ ਕੀਤਾ, ਸਾਡੇ ਨੌਜਵਾਨ ਸ਼ਹੀਦ ਹੋਏ, ਉਹਨਾਂ ਨੂੰ ਸਾਡੀ ਸਲਾਮ।
ਹੂੰ
ਲੇਕਿਨ ਜਿਹੜੀ ਹਿੰਦੁਸਤਾਨ ਦੀ ਸਰਕਾਰ ਹੈ ਉਹ ਕੁਛ ਨਹੀਂ ਕਰ ਰਹੀ।
ਕੀ ਲੱਗਦਾ, ਜੰਗ ਹੋਣੀ ਚਾਹੀਦੀ ਤੁਹਾਨੂੰ ਲੱਗਦਾ?
ਜੰਗ ਨਹੀਂ, ਜੋ ਵੀ ਹੋਇਆ ਇਹਨਾਂ ਨੂੰ ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਜੇਕਰ ਨਹੀਂ ਹੁੰਦੇ ਤਾਂ ਜੰਗ ਹੋਣੀ ਚਾਹੀਦੀ ਹੈ।
ਜੰਗ ਹੋਣੀ ਚਾਹੀਦੀ ਹੈ। ਸੋ ਇਹ ਇਹ ਗਰਾਊਂਡ ਦੀ ਰਿਪੋਰਟ ਹੈ, ਕਿਉਂਕਿ ਇਹ ਇਮੋਸ਼ਨਸ ਹੁੰਦੇ ਆ ਲੋਕ। ਹੁਣੇ ਰਿਟਰੀਟ ਸੈਰੇਮਨੀ ਖਤਮ ਹੋਈ ਹੈ, Hussainiwala ਬਾਰਡਰ, ਉਧਰੋਂ ਗੰਡਾ ਸਿੰਘ ਬਾਰਡਰ ਪੈਂਦਾ ਜਿਹੜਾ Pakistan ਵਾਲੇ ਪਾਸੋਂ ਹੈ। ਇਹ ਇਮੋਸ਼ਨਸ ਹੁੰਦੇ ਅੰਦਰੋਂ ਜਿਹੜੇ ਇੱਕ ਸਾਰਾ ਦਿਨ ਜਦੋਂ ਅਸੀਂ ਖਬਰਾਂ ਵੀ ਦੇਖ ਰਹੇ ਹਾਂ, ਸਾਡੇ ਫੌਜੀ ਮਰੇ ਵੀ ਨੇ, ਸਾਡੇ ਜਵਾਨ ਸ਼ਹੀਦ ਹੋਏ ਨੇ, ਤਾਂ ਉਹਨਾਂ ਦੀ ਸ਼ਹਾਦਤ ਦੇ ਬਦਲੇ ਦੀ ਗੱਲ ਹੁੰਦੀ ਹੈ। ਤਾਂ ਇਹ ਇਮੋਸ਼ਨਸ ਨੇ ਕਿ ਜੇ ਜੰਗ ਨਹੀਂ ਤਾਂ ਘੱਟੋ ਘੱਟ ਇੱਕ ਦੇ ਚਾਰ ਪੱਥਰ ਜ਼ਰੂਰ ਮਾਰਨੇ ਚਾਹੀਦੇ ਆ। ਕੈਮਰਾ ਪਰਸਨ ਰਾਜਵਿੰਦਰ ਟੋਨੀ ਦੇ ਨਾਲ ਸਿਮਰਨਜੋਤ ਸਿੰਘ, ਡੇਲੀ ਪੋਸਟ, ਹੁਸੈਨੀਵਾਲਾ, ਫਿਰੋਜ਼ਪੁਰ।
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।